ਦੋਸਤੋ, ਮੇਰੇ ਫਰੈਂਡ ਦੀ IT company ਦੇ ਵਿੱਚ ਵਧੀਆ ਜੋਬ ਲੱਗ ਰਹੀ ਸੀ, ਵਧੀਆ ਪੈਕੇਜ ਵੀ ਤਾਂ, ਬਟ ਉਹਨੇ ਮਨਾ ਕਰ ਦਿੱਤਾ। ਇਹ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਤੁਹਾਨੂੰ ਥੋੜ੍ਹਾ ਜਿਹਾ ਪਤਾ ਚੱਲ ਸਕੇ ਵੀ ਇਹ ਫੰਡਾ ਕਿਆ ਥਾ। ਉਹਨੇ ਮਨਾ ਤਾਂ ਕੀਤਾ ਕਿਉਂਕਿ ਜੋ ਕੰਪਨੀ ਤੀ ਉਹ ਬੌਂਡ ਸਾਈਨ ਕਰਵਾ ਰਹੀ ਤੀ। ਬੌਂਡ 2 ਸਾਲ ਦਾ ਤਾ ਤੇ ਬੌਂਡ ਦਾ ਮਤਲਬ ਇਹ ਹੁੰਦਾ ਕਿ ਉਹਨੇ ਇੱਕ ਟਾਈਮ ਪੀਰੀਅਡ ਦੇ ਦੇਣਾ ਵੀ ਇੰਨੇ ਸਾਲ ਦਾ ਬੌਂਡ ਹੈ। ਉਹ 2 ਸਾਲ ਦਾ ਬੌਂਡ ਸੀਗਾ। ਉਹਦੇ ਵਿੱਚ ਨਾ ਕੰਪਨੀ ਨੂੰ ਤੁਸੀਂ ਛੱਡ ਸਕਦੇ, ਨਾ ਕੰਪਨੀ ਉਹਨੇ ਟਾਈਮ ਪੀਰੀਅਡ ਤੋਂ ਪਹਿਲਾਂ ਤੁਹਾਨੂੰ ਕੱਢ ਸਕਦੀ। ਅਗਰ ਮੰਨ ਲਓ ਕਿ ਤੁਸੀਂ ਕੰਪਨੀ ਨੂੰ ਛੱਡਣ ਦੀ ਕੋਸ਼ਿਸ਼ ਕਰ ਰਹੇ, ਤਾਂ ਉੱਥੇ ਜਦੋਂ ਵੀ ਬੌਂਡ ਸਾਈਨ ਕਰਵਾਉਂਦੇ ਤਾਂ ਕਾਫੀ ਜ਼ਿਆਦਾ ਡਾਕੂਮੈਂਟਰੀ ਤੇ ਤੁਹਾਡੇ ਸਾਈਨ ਹੁੰਦੇ, ਐਗਰੀਮੈਂਟ ਹੁੰਦਾ, ਕੈਂਸਲ ਚੈੱਕ ਲੱਗਦਾ, ਹੋਰ ਵੀ ਬਹੁਤ ਕੁਝ ਹੁੰਦਾ। ਉਸ ਤੋਂ ਬਾਅਦ ਮੰਨ ਲਓ ਕਿ ਤੁਸੀਂ ਕੰਪਨੀ ਨੂੰ ਛੱਡਣ ਦੀ ਕੋਸ਼ਿਸ਼ ਕਰਦੇ ਤਾਂ ਤੁਹਾਨੂੰ ਇੱਕ ਫਾਈਨ ਪੇ ਕਰਨਾ ਪੈ ਸਕਦਾ। ਮੰਨ ਲਓ ਵੀ ਉਹ ਹੋ ਗਿਆ ਲੱਖ ਰੁਪਇਆ, 1.5 ਲੱਖ ਰੁਪਇਆ, ਇੰਨੇ ਰੁਪਏ ਤੁਹਾਨੂੰ ਕੰਪਨੀ ਨੂੰ ਦੇਣੇ ਪੈਂਦੇ। ਇਸ ਤਰ੍ਹਾਂ ਬੌਂਡ ਹੁੰਦਾ। ਅਗਰ ਮੈਂ ਦੋਸਤ ਨਾਲ ਗੱਲ ਕੀਤੀ ਤਾਂ ਉਹਨੇ ਸਾਫ਼-ਸਾਫ਼ ਮਨਾ ਕਰਤਾ ਵੀ ਕੰਪਨੀ ਦੇ ਵਿੱਚ ਨਹੀਂ ਜਾਣਾ। ਮੈਂ ਗੱਲ ਕਰਕੇ ਦੇਖੀ ਵੀ ਬਈ 6 ਮਹੀਨੇ ਦੀ ਇੰਟਰਨਸ਼ਿਪ ਹੈ, 1.5 ਸਾਲ ਦਾ ਤੇਰਾ ਹੋਰ ਕੰਮ ਹੈ ਤੇ ਬੌਂਡ ਖਤਮ ਹੈ, ਉਸ ਤੋਂ ਬਾਅਦ ਜਿੱਦਾਂ ਮਰਜ਼ੀ ਕਰੀ। ਬਟ ਉਹਨੇ ਫਿਰ ਵੀ ਮਨਾ ਕਰ ਦਿੱਤਾ, ਕਹਿੰਦਾ ਜਿੰਨਾ ਪੈਸਾ ਮੈਨੂੰ ਕੰਪਨੀ ਦੇ ਵਿੱਚੋਂ ਮਿਲਣਾ ਉਨਾ ਮੈਂ freelancing ਤੋਂ ਘਰ ਬੈਠ ਕੇ ਆਰਾਮ ਦੇ ਨਾਲ ਕਮਾ ਰਿਹਾ, ਨਾ ਕਿਸੇ ਦੇ ਨਾਲ ਗੱਲਬਾਤ ਕਰਨੀ ਪੈਂਦੀ, ਸਾਰੀ ਆਪਣੀ ਮਰਜ਼ੀ ਹੈ। ਅਗਰ ਮੈਂ ਗੱਲ ਕਰਾਂ ਉਹਦੇ ਬੈਂਕ ਬੈਲੈਂਸ ਦੀ ਤਾਂ ਬੈਂਕ ਬੈਲੈਂਸ ਵੀ ਬਹੁਤ ਵਧੀਆ ਉਹਨੇ ਕ੍ਰੀਏਟ ਕਰ ਲਿਆ ਪਤਾ। ਉਸ ਤੋਂ ਬਾਅਦ KTM ਵੀ ਲੈ ਲਈ ਵੀ ਤੀ, ਨਾਲ ਹੀ ਉਹਦੀ ਕਾਫੀ ਜ਼ਿਆਦਾ ਟ੍ਰਾਂਜੈਕਸ਼ਨਸ ਕ੍ਰਿਪਟੋ ਕਰੰਸੀ ਦੇ ਵਿੱਚ ਹੋਈ ਵੀ ਤੀਆਂ, ਕ੍ਰਿਪਟੋ ਕਰੰਸੀ ਦੇ ਵਿੱਚ ਬਿਟਕੋਇਨ ਵੀ ਸ਼ਾਮਲ ਤਾ। ਸੋ ਤੁਸੀਂ ਦੇਖ ਸਕਦੇ freelancing ਤੋਂ ਅਗਰ ਤੁਸੀਂ ਸਹੀ ਸਕਿੱਲਸ ਦੇ ਨਾਲ ਕੰਮ ਕਰਦੇ ਤਾਂ ਵਧੀਆ ਅਰਨਿੰਗ ਕਰ ਸਕਦੇ, ਜਿੱਦਾਂ ਮੇਰੇ ਫਰੈਂਡ ਨੇ ਕੀਤੀਆਂ। ਹੁਣ ਉਰੇ ਕਈਆਂ ਨੂੰ ਪਤਾ ਹੀ ਨਹੀਂ ਹੁੰਦਾ freelancing ਕਿਆ ਹੈ, ਕਿਹੜੇ ਪਲੇਟਫਾਰਮ ਤੇ ਜਾ ਕੇ ਤੁਸੀਂ ਕੰਮ ਕਰ ਸਕਦੇ, ਕਿੱਦਾਂ ਕਲਾਇੰਟ ਨੂੰ ਫਾਈਂਡ ਕਰਨਾ। ਸੋ ਅੱਜ ਦੀ ਵੀਡੀਓ ਦੇ ਵਿੱਚ ਆ ਸਾਰੇ ਅਸੀਂ ਗੱਲਾਂ ਕਲੀਅਰ ਕਰਾਂਗੇ, ਸੋ ਵੀਡੀਓ ਸਟਾਰਟਿੰਗ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਹੁਣ ਅਸੀਂ ਗੱਲ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ ਕਿ freelancing ਹੁੰਦਾ ਕਿਆ ਹੈ। ਦੋਸਤੋ, freelancing ਦਾ ਮਤਲਬ ਸਾਫ਼-ਸਾਫ਼ ਦੇਸੀ ਭਾਸ਼ਾ ਦੇ ਵਿੱਚ ਮਤਲਬ ਇਹ ਹੁੰਦਾ ਕਿ ਮੰਨ ਲਓ ਕਿ ਤੁਸੀਂ ਕਿਸੇ ਨੂੰ ਸਰਵਿਸ ਪ੍ਰੋਵਾਈਡ ਕਰ ਰਹੇ ਇੱਕ ਕੋਸਟ ਪਰ, ਉਹ ਕੋਸਟ ਉਹਨੂੰ ਪੇ ਕਰਨੀ ਪੈਣੀ ਤੇ ਤੁਸੀਂ ਉਹਨੂੰ ਸਰਵਿਸ ਪ੍ਰੋਵਾਈਡ ਕਰਨੀ। ਉਰੇ ਪਰਸਨ ਟੂ ਪਰਸਨ ਡੀਲ ਕਰਦੇ, ਕਿਸੇ ਵੀ ਤਰ੍ਹਾਂ ਦੇ ਉਰੇ ਇੰਸਟੀਟਿਊਟ ਦੀ ਜ਼ਰੂਰਤ ਨਹੀਂ ਪੈਂਦੀ, ਆਫਿਸ ਦੀ ਜ਼ਰੂਰਤ ਨਹੀਂ ਪੈਂਦੀ। ਬਸ ਕੰਮ ਨਾਲ ਮਤਲਬ ਹੈ ਤੇ ਪੈਸੇ ਨਾਲ ਮਤਲਬ ਹੈ। ਉਹ ਇੱਕ ਬੰਦੇ ਨੂੰ ਕੰਮ ਚਾਹੀਦਾ, ਦੂਜੇ ਨੂੰ ਪੈਸੇ ਚਾਹੀਦੇ, ਬਸ ਇਹ ਦੋ ਚੀਜ਼ਾਂ ਦਾ ਖਿਆਲ ਰੱਖੋ, ਬਾਕੀ ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਪੈਂਦੀ। ਉਰੇ ਨਾ ਹੀ ਕਿਸੇ ਤਰ੍ਹਾਂ ਦੀ ਡਿਗਰੀ ਦੀ ਜ਼ਰੂਰਤ ਪੈਂਦੀ, ਨਾ ਰਿਜ਼ੂਮੇ ਦੀ ਜ਼ਰੂਰਤ ਪੈਂਦੀ, ਬਸ ਉਰੇ ਸਕਿੱਲਸ ਮੈਟਰ ਕਰਦੀਆਂ। ਅਗਰ ਤੁਹਾਡੇ ਕੋਲ ਸਕਿੱਲਸ ਹੈ, ਤੁਸੀਂ ਉੱਦਾਂ ਦਾ ਉਹਦਾ ਕੰਮ ਕਰਕੇ ਦੇ ਸਕਦੇ, ਫੁੱਲਫਿਲ ਕਰ ਸਕਦੇ ਉਹਦੀ ਰਿਕੁਆਇਰਮੈਂਟ ਨੂੰ, ਤਾਂ ਤੁਹਾਨੂੰ ਕੰਮ ਇਸਲੀ ਤਰੀਕੇ ਦੇ ਨਾਲ ਮਿਲ ਜਾਣਾ। ਤੇ ਕਾਫੀ ਸਾਰੇ ਪਲੇਟਫਾਰਮ ਵੀ ਇਦਾਂ ਦੇ ਹੈਗੇ ਆ। ਹੁਣ ਨਾ ਉਰੇ ਕਿਸੇ ਤਰ੍ਹਾਂ ਦੀ ਆਫਿਸ ਦੀ ਜ਼ਰੂਰਤ ਪੈਂਦੀ, ਨਾ ਇਕਵਿਪਮੈਂਟਸ ਦੀ ਜ਼ਰੂਰਤ ਪੈਂਦੀ। ਮੰਨ ਲਓ ਕਿ ਮੇਰੇ ਕੋਲ ਆ ਸੈਟਅਪ ਹੈ, ਮੈਂ ਮੰਨ ਲਓ ਕਿ ਕਿਸੇ ਵੀ ਤਰ੍ਹਾਂ ਦਾ ਕੰਮ ਕਰਨਾ, ਵੀਡੀਓ ਐਡੀਟਿੰਗ ਕਰਨੀ, ਮੇਰੇ ਕੋਲ ਲੈਪਟਾਪ ਹੈ, ਮੈਂ ਵੀਡੀਓ ਐਡੀਟਿੰਗ ਕਰ ਸਕਦਾ। ਹੁਣ ਅਗਰ ਅਸੀਂ ਗੱਲ ਕਰੀਏ freelancing ਦੇ ਵਿੱਚ types ਕਿਹੜੀ ਕਿਹੜੀਆਂ ਹੈਗੀਆਂ, ਹੁਣ freelancing ਦੇ ਵਿੱਚ ਬਹੁਤ ਸਾਰੀ types ਆ ਜਾਂਦੀਆਂ, ਜਿੱਦਾਂ ਮੰਨ ਲਓ ਕਿ ਵੀਡੀਓ ਐਡੀਟਿੰਗ ਆ ਗਿਆ, ਫੋਟੋ ਐਡੀਟਿੰਗ ਆ ਗਿਆ, ਵੈਬ ਡਿਵੈਲਪਮੈਂਟ ਆ ਗਿਆ। ਮੇਰਾ ਫਰੈਂਡ ਖੁਦ ਦਾ ਡਿਵੈਲਪਮੈਂਟ ਕਰਦਾ ਤੇ ਉਹ ਪਰ ਪੇਜਸ ਦੇ ਚਾਰਜਸ ਮੇਬੀ 10 ਟੂ 30 ਡਾਲਰ ਦੇ ਵਿੱਚ ਵਿੱਚ ਰੱਖਦਾ ਪਰ ਪੇਜ ਦੇ। ਉਸ ਤੋਂ ਬਾਅਦ ਪ੍ਰੋਗਰਾਮਿੰਗ ਆ ਗਿਆ, ਫਿਰ ਉਸ ਤੋਂ ਬਾਅਦ ਆ ਗਿਆ ਅਕਾਊਂਟ ਮੈਨੇਜ ਕਰਨਾ, ਅਗਰ ਕਿਸੇ ਦਾ ਤੁਸੀਂ ਅਕਾਊਂਟ ਮੈਨੇਜ ਕਰ ਸਕਦੇ, ਤੇ ਹੋਰ ਵੀ ਬਹੁਤ ਸਾਰਾ ਕੁਝ ਆ ਜਾਂਦਾ ਇਹਦੇ ਵਿੱਚ, ਜਿੱਦਾਂ ਕਿ ਗ੍ਰਾਫਿਕ ਡਿਜ਼ਾਈਨਿੰਗ ਆ ਗਿਆ ਤੇ ਇਲਾਵਾ ਇਲਾਵਾ ਐਕਸੈਟਰਾ ਐਕਸੈਟਰਾ ਬਹੁਤ ਚੀਜ਼ਾਂ ਹੈ, ਠੀਕ ਹੈ ਨਾ। ਹੁਣ ਉਹ ਡਿਪੈਂਡ ਤੁਹਾਡੇ 'ਤੇ ਕਰਦਾ ਤੁਸੀਂ ਕਿਹੜੀ ਸਕਿੱਲਸ ਸਿੱਖਣੀ ਆ, ਕਿਹਦੇ ਵਿੱਚ ਕੰਮ ਕਰਨਾ ਤੇ ਅੱਗੇ ਜਾਣਾ, ਤੇ ਤੁਸੀਂ ਅਰਨਿੰਗ ਕਰਨੀ। ਹੁਣ ਅਗਰ ਅਸੀਂ ਗੱਲ ਕਰੀਏ ਕਿ freelancing ਦੇ ਵਿੱਚ ਕਸਟਮਰ ਕਿੱਦਾਂ ਫਾਈਂਡ ਕਰਨੇ, ਹੁਣ ਉਰੇ ਕਿਆ ਹੈ ਕਿ ਆਨਲਾਈਨ ਅਗਰ ਤੁਸੀਂ ਕੰਮ ਕਰ ਰਹੇ, ਦੋ ਤਰੀਕੇ ਦੇ ਨਾਲ ਸਮਝ ਲੈਂਦੇ ਆ, ਇੱਕ ਆਨਲਾਈਨ, ਇੱਕ ਆਫਲਾਈਨ। ਅਗਰ ਤੁਸੀਂ ਆਨਲਾਈਨ ਤਰੀਕੇ ਦੇ ਨਾਲ ਕੰਮ ਕਰ ਰਹੇ ਤਾਂ ਉਰੇ ਬਹੁਤ ਸਾਰੇ ਪਲੇਟਫਾਰਮ ਮਿਲ ਜਾਂਦੇ ਤੁਹਾਨੂੰ, ਜਿੱਦਾਂ ਅਪਵਰਕ ਹੋ ਗਿਆ, ਫਾਈਵਰ ਹੋ ਗਿਆ, freelancing ਹੋ ਗਿਆ ਤੇ ਹੋਰ ਵੀ ਐਕਸੈਟਰਾ ਐਕਸੈਟਰਾ, ਬਹੁਤ ਸਾਰੇ ਪਲੇਟਫਾਰਮ ਤੁਹਾਨੂੰ ਆਨਲਾਈਨ ਮਿਲ ਜਾਣੇ। ਜੋ ਫੇਮਸ ਹੈ ਉਹ ਮੈਂ ਤੁਹਾਨੂੰ ਦੱਸਤੇ ਵੀ ਫਾਈਵਰ ਹੋ ਗਿਆ, ਅਪਵਰਕ ਹੋ ਗਿਆ, ਇਹ ਬੜੇ ਫੇਮਸ ਹੈ, ਇਹਨਾਂ ਪਰ ਬਹੁਤ ਜ਼ਿਆਦਾ ਲੋਕ ਕੰਮ ਕਰਦੇ। ਸੋ ਇਹਨਾਂ ਥਰੂ ਤੁਸੀਂ ਜੋ ਵੀ ਕੰਮ ਕਰਵਾਉਣੇ ਵਾਲੇ ਬੰਦੇ ਹੋਣੇ, ਉਹਨਾਂ ਨੂੰ ਤੁਸੀਂ ਲੱਭ ਸਕਦੇ ਤੇ ਉਹਨਾਂ ਤੋਂ ਕੰਮ ਲੈ ਸਕਦੇ। ਇਸ ਤਰ੍ਹਾਂ ਤੁਹਾਡਾ ਆਸਾਨੀ ਦੇ ਨਾਲ ਤੁਹਾਨੂੰ ਕੰਮ ਵੀ ਮਿਲ ਸਕਦਾ। ਹੁਣ ਫਿਰ ਨਾਲ ਹੀ ਇੱਕ ਚੀਜ਼ ਹੋਰ ਦੱਸ ਦੇਵਾਂ ਤੁਹਾਨੂੰ, ਜਿੱਦਾਂ ਮੇਰਾ ਫਰੈਂਡ ਤਾਂ ਉਹ ਕਰਦਾ ਤਾਂ ਸੀਗਾ ਡਿਸਕਾਰਟ ਪਰ। ਡਿਸਕਾਰਟ ਇੱਕ ਪਲੇਟਫਾਰਮ ਹੈ, ਮੈਨੂੰ ਵੀ ਉਹਦੇ ਬਾਰੇ ਨੌਲੇਜ ਨਹੀਂ, ਬਟ ਉਹਦੇ ਪਰ ਗੱਲ ਕਰਦਾ ਤਾ ਤੇ ਉਹ ਪਰਸਨ ਟੂ ਪਰਸਨ ਡੀਲ ਉੱਥੇ ਕਰ ਲੈਂਦਾ ਸੀਗਾ ਤੇ ਉਹ ਜਿੰਨੇ ਵੀ ਕਸਟਮਰ ਹੁੰਦੇ ਤੇ ਉਹ ਬਾਹਰਲੀ ਕੰਟਰੀਆਂ ਦੇ ਹੁੰਦੇ ਤੇ ਰਾਤ ਦੇ ਟਾਈਮਿੰਗ ਦੇ ਅਕੋਰਡਿੰਗਲੀ ਉਹ ਗੱਲਬਾਤ ਕਰਕੇ ਉਹਨਾਂ ਨਾਲ ਡੀਲ ਕਰ ਲੈਂਦਾ ਵੀ ਇੰਨੇ ਦਾ ਇੰਨੇ ਦੇ ਮੈਂ ਤੁਹਾਡੀ ਵੈਬਸਾਈਟ ਤਿਆਰ ਕਰਕੇ ਤੁਹਾਨੂੰ ਦੇ ਦੇਣੀ। ਸੋ ਪਲੇਟਫਾਰਮ ਉਹਦਾ ਡਿਸਕਾਰਟ ਸੀਗਾ। ਬਿਟਕੋਇਨ ਦੇ ਵਿੱਚ ਵੀ ਉਹਨੇ ਟ੍ਰਾਂਜੈਕਸ਼ਨ ਲਈ ਹੈ। ਤੁਸੀਂ ਲੈ ਸਕਦੇ ਡਾਇਰੈਕਟ ਆਪਣੇ ਅਕਾਊਂਟ ਦੇ ਵਿੱਚ ਜਾਂ ਫਿਰ UPI through, ਅਗਰ ਇੰਡੀਆ ਦਾ ਪਰਸਨ ਹੈ, ਜਿਸ ਤਰੀਕੇ ਦੇ ਨਾਲ ਵੀ ਇਹ ਚੀਜ਼ ਆ ਜਾਂਦੀ। ਤੇ ਨਾਲ ਹੀ ਇੱਕ ਚੀਜ਼ ਹੋਰ ਕਿ ਜਦੋਂ ਮੰਨ ਲਓ ਕਿ ਤੁਸੀਂ ਕਿਤੇ ਵੀ ਆਪਣੀ ਪ੍ਰੋਫਾਈਲ ਕ੍ਰੀਏਟ ਕਰਦੇ, ਮੰਨ ਲਓ ਕਿ ਤੁਸੀਂ ਅਪਵਰਕ ਹੋ ਗਿਆ ਜਾਂ ਫਾਈਵਰ ਹੋ ਗਿਆ ਜਾਂ ਡਿਸਕਾਰਟ ਹੋ ਗਿਆ, ਕਿਸੇ ਵੀ ਹੈ, ਤਾਂ ਤੁਹਾਨੂੰ ਉਹ ਜੋ ਵੀ ਹੈ ਤੁਹਾਨੂੰ ਰੇਟਿੰਗ ਦੇ ਜਾਂਦਾ। ਅਗਰ ਤੁਸੀਂ ਉਹਦਾ ਜਿਸ ਬੰਦੇ ਦਾ ਜਿੱਦਾਂ ਦਾ ਕੰਮ ਕੀਤਾ, ਉਹਨੇ ਉਦਾਂ ਦੀ ਤੁਹਾਨੂੰ ਰੇਟਿੰਗ ਦੇ ਜਾਣੀ। ਉਹਦੇ ਨਾਲ ਤੁਹਾਡਾ ਅਗਰ ਤੁਸੀਂ ਕੰਮ ਵਧੀਆ ਕੀਤਾ ਤਾਂ ਉਹਨੇ ਤੁਹਾਨੂੰ ਵਧੀਆ ਰੇਟਿੰਗ ਦੇਣੀ। ਇਹਦੇ ਨਾਲ ਤੁਹਾਨੂੰ ਹੋਰ ਜ਼ਿਆਦਾ ਫਾਇਦਾ ਹੋ ਜਾਣਾ ਵੀ ਤੁਹਾਡੇ ਜੋ ਅਗਲਾ ਬੰਦਾ ਕਸਟਮਰ ਆਊਗਾ ਤਾਂ ਉਹਨੂੰ ਪਤਾ ਲੱਗ ਜਾਣਾ ਵੀ ਇਸ ਬੰਦੇ ਨੇ ਇਦਾਂ ਦਾ ਕੰਮ ਕੀਤਾ ਤੇ ਇਹਨੂੰ ਆਹ ਰੇਟਿੰਗ ਮਿਲੀ। ਸੋ ਇਸ ਤਰ੍ਹਾਂ ਇਹਨਾਂ ਜੋ ਐ ਪਲੇਟਫਾਰਮ ਹੈ, ਇਹਦੇ ਪਰ ਰੇਟਿੰਗ ਵੀ ਮਿਲ ਜਾਂਦੀ। ਇਸ ਤਰ੍ਹਾਂ ਕੰਮ ਅੱਗੇ ਅੱਗੇ ਵੱਧਦਾ ਜਾਂਦਾ। ਸੋ ਇਸ ਤਰ੍ਹਾਂ ਅਸੀਂ freelancing ਦੇ ਵਿੱਚ ਆਪਣਾ ਕੰਮ ਕਰ ਸਕਦੇ। ਹੁਣ ਇੱਕ ਚੀਜ਼ ਇਹ ਵੀ ਆ ਜਾਂਦੀ ਕਿ ਮੰਨ ਲਓ ਕਿ ਆਫਲਾਈਨ ਤਰੀਕੇ ਦੇ ਨਾਲ ਤੁਸੀਂ freelancing ਕਰਨੀ, ਤਾਂ freelancing ਦੇ ਵਿੱਚ ਆਫਲਾਈਨ ਦਾ ਕੰਮ ਤਾਂ ਕੁਝ ਜ਼ਿਆਦਾ ਨਹੀਂ ਹੈ, ਬਟ ਕਿਉਂਕਿ ਆਫਲਾਈਨ ਦੇ ਵਿੱਚ ਇਹ ਵੀ ਤੁਹਾਨੂੰ ਜਾਣਾ ਪਊ, ਟਾਈਮ ਲੱਗਣਾ, ਜੋ ਵੀ ਹੈ, ਹੈ ਨਾ। ਬਟ ਮੰਨ ਲਓ ਕਿ ਤੁਸੀਂ ਆਫਲਾਈਨ ਕੰਮ ਕਰਨਾ ਚਾਹੁੰਦੇ ਤਾਂ ਉਹਦੇ ਤੁਹਾਨੂੰ ਕਿਸੇ ਨਾ ਕਿਸੇ ਦਾ ਸਰਟੀਫਿਕੇਟ ਦੀ ਜ਼ਰੂਰਤ ਪੈਣੀ, ਦੇਖ ਹੀ ਲੈਂਦੇ। ਉਸ ਤੋਂ ਇਲਾਵਾ ਤੁਹਾਨੂੰ ਇੱਕ ਆਪਣੀ ਪਹਿਲਾਂ ਤੋਂ ਹੀ ਪ੍ਰੋਫਾਈਲ ਕ੍ਰੀਏਟ ਕਰਕੇ ਰੱਖਣੀ ਚਾਹੀਦੀ ਤੇ ਆਪਣੇ ਦੋ ਤਿੰਨ ਪ੍ਰੋਜੈਕਟ ਕ੍ਰੀਏਟ ਕਰਕੇ ਰੱਖਣੇ ਚਾਹੀਦੇ ਜੋ ਸਾਹਮਣੇ ਵਾਲੇ ਬੰਦੇ ਨੂੰ ਤੁਸੀਂ ਦੱਸ ਸਕੋ। ਮੰਨ ਲਓ ਕਿ ਤੁਸੀਂ ਵੀਡੀਓ ਐਡੀਟਿੰਗ ਕਰ ਰਹੇ, ਤਾਂ ਇੱਕ ਤਾਂ ਸਭ ਤੋਂ ਪਹਿਲਾਂ ਕਿ ਤੁਹਾਡੇ ਕੋਲ ਇੱਕ ਪ੍ਰੋਫਾਈਲ ਕ੍ਰੀਏਟ ਹੋਣੀ ਚਾਹੀਦੀ ਵੀ ਤੁਸੀਂ ਦੱਸ ਸਕੋ ਵੀ ਆਹ ਮੈਂ ਕੰਮ ਕੀਤਾ ਵਾ, ਇਦਾਂ ਦੇ ਪ੍ਰੋਜੈਕਟ ਹੈ। ਤੁਸੀਂ ਵਧੀਆ ਵੀਡੀਓ ਐਡਿਟ ਕਰਕੇ ਇੱਕ ਵਧੀਆ ਵੀਡੀਓ ਬਣਾ ਕੇ ਰੱਖੀ ਵੀ ਤੁਸੀਂ ਦੱਸ ਸਕਦੇ ਵੀ ਆਹ ਮੇਰਾ ਕੰਮ ਹੈ। ਇਸ ਤਰੀਕੇ ਦੇ ਨਾਲ ਆਫਲਾਈਨ ਵੀ ਕੰਮ ਮਿਲ ਜਾਂਦਾ, ਬਟ ਪ੍ਰੋਫਾਈਲ ਥਰੂ ਤੁਸੀਂ ਉਹਦੇ ਨਾਲ ਡੀਲ ਕਰ ਸਕਦੇ। ਹੁਣ ਇੱਕ ਗੱਲ ਇਹ ਵੀ ਆ ਜਾਂਦੀ ਕਿ ਐਗਜ਼ਾਮਪਲ ਥਰੂ ਮੈਂ ਤੁਹਾਨੂੰ ਸਮਝਾਵਾਂ ਕਿ ਮੰਨ ਲਓ ਕਿ ਮੈਨੂੰ ਖੁਦ ਨੂੰ ਮੰਨ ਲਓ ਕਿ ਇੱਕ ਥੰਬਨੇਲ ਦੀ ਜ਼ਰੂਰਤ ਹੈ ਮੇਰੀ ਵੀਡੀਓ ਤੇ, ਥੰਬਨੇਲ ਲਈ ਮੇਰੇ ਕੋਲ ਬਣਿਆ ਜਾ ਰਿਹਾ। ਮੈਂ ਕਿਸੇ ਨੂੰ ਕਹਿ ਦੇਵਾਂ ਕਿ ਬਾਈ ਮੈਨੂੰ ਥੰਬਨੇਲ ਬਣਾ ਕੇ ਦੇ ਦੇ, ਤੇ ਥੰਬਨੇਲ ਦੀ ਪਰ ਕੋਸਟ ਰੱਖਦਾ 50 ਟੂ 100 ਰੁਪਏ, ਕਿ ਅਗਲੀ ਵਾਰ ਡਬਲ ਕਰ ਦੂੰਗਾ ਮੇਰੀ ਵੀਡੀਓ ਤੇ ਅਗਰ ਵਧੀਆ ਵਿਊਜ਼ ਆ ਗਏ, ਕਿਉਂਕਿ ਅਰਨਿੰਗ YouTube 'ਤੇ ਬਥੇਰੀ ਹੈ। ਤਾਂ ਕਾਫੀ ਯੂਟਿਊਬਰਸ ਇਸੇ ਤਰ੍ਹਾਂ ਕਰਦੇ ਕਿ ਉਹ ਵੀਡੀਓ ਐਡੀਟਰ freelancer ਰੱਖੇ ਵੇ ਉਹਨਾਂ ਨੇ ਤੇ ਥੰਬਨੇਲ ਵੀ ਕੋਈ ਬਣਾ ਕੇ ਦਿੰਦਾ। ਇਸ ਤਰ੍ਹਾਂ ਉਹਨਾਂ ਦਾ ਸਕ੍ਰਿਪਟਿੰਗ ਦਾ ਵੀ ਹੋ ਜਾਂਦਾ ਤੇ ਉਸ ਤੋਂ ਬਾਅਦ ਆਰਟੀਕਲ ਰਾਈਟਿੰਗ ਹੋ ਗਿਆ, ਇਹ ਸਾਰੇ freelancer ਦਾ ਕੰਮ ਹੈ, ਇਹ ਕਰ ਸਕਦੇ ਤੁਸੀਂ। ਇਹਦੇ ਵਿੱਚ ਸਾਰੀਆਂ ਬ੍ਰਾਂਚਸ ਨਿਕਲ ਕੇ ਆ ਜਾਂਦੀਆਂ। ਸੋ ਮੈਂ ਕਹਿ ਦੂੰਗਾ ਵੀ ਬਈ ਤੂੰ ਮੈਨੂੰ ਥੰਬਨੇਲ ਬਣਾ ਕੇ ਦੇ ਦੇ, ਇਨ ਕੇਸ ਵਧੀਆ ਚੱਲੀ ਵੀਡੀਓ ਤਾਂ ਅਗਲੀ ਵਾਰ ਤੇਰਾ ਪੈਸਾ ਡਬਲ ਕਰ ਦਾਂਗੇ। ਸੋ ਇਸ ਤਰ੍ਹਾਂ ਮੈਂ ਉਹਦੇ ਕੋਲ ਥੰਬਨੇਲ ਬਣਾ ਕੇ ਆਪਣੀ ਵੀਡੀਓ ਤੇ ਲਗਾਊਂਗਾ, ਜਿਹੋ ਜਿਹੀ ਪਰਫਾਰਮੈਂਸ ਆਣੀ ਉਹੋ ਜਿਹਾ ਉਹਨੂੰ ਮੈਂ ਫੀਡਬੈਕ ਦੇ ਦੇਣਾ ਤੇ ਉਹੋ ਜਿਹਾ ਉਹਨੂੰ ਕੰਮ ਮਿਲ ਜਾਣਾ। ਸੋ ਇਸ ਤਰ੍ਹਾਂ ਤੁਸੀਂ freelancing ਦੇ ਵਿੱਚ ਕੰਮ ਕਰ ਸਕਦੇ। I hope ਤੁਹਾਨੂੰ ਵੀਡੀਓ ਸਾਰੀ ਸਮਝ ਆ ਗਈ ਹੋਣੀ। ਅਗਰ ਤੁਹਾਡੀ ਫਿਰ ਵੀ ਕੋਈ ਕੁਐਰੀ ਹੈ ਤਾਂ ਡਿਟੇਲ ਦੇ ਵਿੱਚ ਹੋਰ ਤੁਹਾਨੂੰ ਸਮਝਾਉਣ ਵਾਸਤੇ ਮੈਂ ਵੀਡੀਓ ਕ੍ਰੀਏਟ ਕਰ ਦਵਾਂਗਾ। ਸੋ ਮਿਲਦੇ ਹਾਂ ਤੁਹਾਡੇ ਵਾਸਤੇ ਹੋਰ ਵਧੀਆ ਜਿਹੀ ਵੀਡੀਓ ਲੈ ਕੇ। Thank you for watching this video.